ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਤੁਹਾਡੇ ਸਾਹਮਣੇ ਆਪਣੀ ਨਿਬੰਧਾਂ ਦੀ ਪੁਸਤਕ ਸੱਚ ਆਖਿਆਂ ਭਾਂਬੜ ਮੱਚਦਾ ਏ, ਉਸ ਵਿਚਲੇ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਇਸ ਨਿਬੰਧ ਦਾ ਸਿਰਲੇਖ ਹੈ ਅੱਧਾ ਸੱਚ ਅੱਧਾ ਝੂਠ। ਮੇਰੇ ਹਮ ਜਮਾਤੀ ਦੇ ਮਾਤਾ ਜੀ ਦਾ ਦੇਹਾਂਤ ਹੋ ਗਿਆ ਤੇ ਮੈਂ ਉੱਥੇ ਅੰਤਮ ਅਰਦਾਸ ਲਈ ਰੱਖੇ ਭੋਗ ਵਿੱਚ ਸ਼ਾਮਲ ਹੋਣ ਲਈ ਗਿਆ ਸੀ। ਅਖੰਡ ਪਾਠ ਦੇ ਭੋਗ ਤੋਂ ਬਾਅਦ ਕੀਰਤਨੀ ਜਥੇ ਨੇ ਬੈਰਾਗਮਈ ਕੀਰਤਨ ਕੀਤਾ ਤੇ ਉਸ ਤੋਂ ਬਾਅਦ ਉਸ ਪਰਿਵਾਰ ਦੇ ਧਰਮ ਗੁਰੂ ਨੇ ਪ੍ਰਵਚਨ ਕਰਨੇ ਸ਼ੁਰੂ ਕਰ ਦਿੱਤੇ। ਜਿਵੇਂ ਕਿ ਹਰ ਸਮਾਗਮ ਤੇ ਹੁੰਦਾ ਹੀ ਹੈ, ਉਵੇਂ ਹੀ ਧਰਮ ਗੁਰੂ ਨੇ ਮਾਤਾ ਦੇ ਗੁਣਾਂ ਦੀ ਵਿਆਖਿਆ ਕਰਨੀ ਸ਼ੁਰੂ ਕਰ ਦਿੱਤੀ ਕਿ ਮਾਤਾ ਬੜੀ ਸਨਿਮਰ, ਸੇਵਾ ਭਾਵ ਵਾਲੀ, ਧਰਮ ਕਰਮ ਵਾਲੀ, ਸਾਧੂ ਸੰਤਾਂ ਦੀ ਸੇਵਾ ਕਰਨ ਵਾਲੀ ਸੀ। ਉਸ ਪਰਿਵਾਰ ਦੇ ਬੱਚਿਆਂ ਦੀ ਵੀ ਤਾਰੀਫ ਕੀਤੀ ਕਿ ਉਹਨਾਂ ਨੇ ਬਜ਼ੁਰਗ ਮਾਤਾ ਦੀ ਬੜੀ ਸੇਵਾ ਕੀਤੀ। ਇਹ ਰਟੀਆਂ ਰਟਾਈਆਂ ਗੱਲਾਂ ਹਰ ਪ੍ਰਵਚਨਕਰਤਾ ਅਜਿਹੇ ਮੌਕੇ ਕਰਦਾ ਹੀ ਹੈ, ਸੋ ਉਸਨੇ ਵੀ ਕੀਤੀ। ਉਸ ਤੋਂ ਅੱਗੇ ਆਪਣੇ ਪ੍ਰਵਚਨ ਨੂੰ ਤੋਰਦੇ ਉਸਨੇ ਕਿਹਾ, ਸਾਧ ਸੰਗਤ ਜੀ, ਸਾਰਿਆਂ ਨੂੰ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਚਾਹੀਦੀ ਹੈ। ਇਹ ਸੇਵਾ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਵਿਦੇਸ਼ ਗਏ ਬੱਚੇ ਕਈ ਵਾਰ ਇਸ ਸੇਵਾ ਤੋਂ ਵਾਂਝੇ ਰਹਿ ਜਾਂਦੇ ਹਨ। ਜਿਵੇਂ ਪੁਲਾਂ ਹੇਠੋਂ ਵਗਿਆ ਨੀਰ ਦੁਬਾਰਾ ਵਾਪਸ ਉਹਨਾਂ ਪੁਲਾਂ ਥੱਲਿਓਂ ਨਹੀਂ ਲੰਘਦਾ, ਉਸੇ ਤਰ੍ਹਾਂ ਵਿਛੜ ਗਏ ਮਾਪਿਆਂ ਦੀ ਸੇਵਾ ਵੀ ਕਦੇ ਦੁਬਾਰਾ ਪ੍ਰਾਪਤ ਨਹੀਂ ਹੁੰਦੀ। ਮਾਂ-ਬਾਪ ਸਾਨੂੰ ਜਨਮ ਦਿੰਦੇ ਹਨ, ਸਾਡੀ ਪਾਲਣਾ ਪੋਸ਼ਣਾ ਕਰਦੇ ਹਨ, ਸਾਨੂੰ ਪੜ੍ਹਾਉਂਦੇ ਹਨ, ਕੰਮਾਂ ਕਾਰਾਂ ਤੇ ਲਾਉਂਦੇ ਹਨ, ਜ਼ਮਾਨੇ ਦੀ ਹਰ ਤੱਤੀ ਠੰਡੀ ਹਵਾ ਤੋਂ ਬਚਾ ਕੇ ਰੱਖਦੇ ਹਨ। ਸਾਡਾ ਵੀ ਇਹ ਕਰਤੱਵ ਬਣਦਾ ਹੈ ਕਿ ਬੁਢੇਪੇ ਵਿੱਚ ਉਹਨਾਂ ਨੂੰ ਸੰਭਾਲੀਏ, ਉਹਨਾਂ ਦੀ ਸੇਵਾ ਕਰੀਏ। ਉਹ ਕਿਰਤਘਣ ਹੁੰਦੇ ਹਨ ਜਿਹੜੇ ਆਪਣੇ ਮਾਂ-ਬਾਪ ਦੀ ਸੇਵਾ ਤੇ ਸਤਿਕਾਰ ਨਹੀਂ ਕਰਦੇ। ਫਿਰ ਬਾਬੇ ਨੇ ਇੱਕ ਸਾਖੀ ਸੁਣਾਉਣੀ ਸ਼ੁਰੂ ਕਰ ਦਿੱਤੀ।
ਸਾਧ ਸੰਗਤ ਜੀ, ਇਸ ਤਰ੍ਹਾਂ ਇੱਕ ਕਿਰਤਘਣ ਬੇਟਾ ਆਪਣੇ ਬਜ਼ੁਰਗ ਅਤੇ ਬਿਮਾਰ ਪਿਤਾ ਨੂੰ ਦਰਿਆ ਵਿੱਚ ਸੁੱਟਣ ਤੁਰ ਪਿਆ। ਜਦੋਂ ਦਰਿਆ ਦੇ ਪਾਣੀ ਵਿੱਚ ਤੁਰਦਾ ਹੋਇਆ ਕੁਝ ਡੂੰਘੇ ਪਾਣੀ ਵਿੱਚ ਆਪਣੇ ਪਿਤਾ ਨੂੰ ਸੁੱਟਣ ਲੱਗਾ, ਤਾਂ ਉਸ ਬੇਟੇ ਦਾ ਉਹ ਬੁੱਢਾ ਤੇ ਬਿਮਾਰ ਪਿਤਾ ਉਸ ਨੂੰ ਕਹਿਣ ਲੱਗਾ ਕਿ ਬੇਟਾ, ਮੈਨੂੰ ਇੱਥੇ ਨਾ ਸੁੱਟੀਂ, ਇੱਥੇ ਤਾਂ ਮੈਂ ਆਪਣੇ ਬਾਪ ਨੂੰ ਸੁੱਟਿਆ ਸੀ। ਤੂੰ ਮੈਨੂੰ ਸੁੱਟਣਾ ਹੀ ਹੈ ਤਾਂ ਥੋੜ੍ਹਾ ਅੱਗੇ ਲਿਜਾ ਕੇ ਸੁੱਟ, ਤਾਂ ਕਿ ਤੇਰਾ ਬੇਟਾ ਤੈਨੂੰ ਇਸ ਤੋਂ ਵੀ ਅੱਗੇ ਲਿਜਾ ਕੇ ਸੁੱਟੇ। ਸਾਧ ਸੰਗਤ ਜੀ, ਉਸ ਬੇਟੇ ਨੂੰ ਗਿਆਨ ਹੋ ਗਿਆ ਕਿ ਮੇਰੇ ਪਿਤਾ ਨੇ ਆਪਣੇ ਪਿਤਾ ਦੀ ਸੇਵਾ ਕਰਨ ਤੋਂ ਬਚਣ ਲਈ ਦਰਿਆ ਵਿੱਚ ਸੁੱਟਿਆ ਅਤੇ ਮੈਂ ਆਪਣੇ ਪਿਤਾ ਨੂੰ ਸੁੱਟਣ ਆਇਆ ਹਾਂ। ਕੱਲ੍ਹ ਨੂੰ ਜਦੋਂ ਮੈਂ ਬੁੱਢਾ ਅਤੇ ਬਿਮਾਰ ਹੋ ਗਿਆ ਤਾਂ ਮੇਰਾ ਬੇਟਾ ਵੀ ਇਸੇ ਦਰਿਆ ਵਿੱਚ ਸੁੱਟਣ ਆਵੇਗਾ। ਸੋ ਬੇਟਾ ਆਪਣੇ ਬਾਪ ਨੂੰ ਉੱਥੋਂ ਵਾਪਸ ਮੋੜ ਲਿਆਇਆ ਅਤੇ ਘਰ ਆ ਕੇ ਉਸ ਦੀ ਮਰਦੇ ਦਮ ਤੱਕ ਸੇਵਾ ਕੀਤੀ। ਇਸ ਤਰ੍ਹਾਂ ਉਸ ਪ੍ਰਵਚਨਕਰਤਾ ਬਾਬੇ ਨੇ ਹੋਰ ਕਈ ਪ੍ਰਚਲਿਤ ਕਿੱਸੇ ਕਹਾਣੀਆਂ ਸੁਣਾ ਸੁਣਾ ਕੇ ਬਜ਼ੁਰਗਾਂ ਨੂੰ ਸੁੰਨ ਕਰ ਦਿੱਤਾ। ਮੇਰੇ ਕੋਲ ਇੱਕ ਮਿੱਤਰ ਬੈਠਾ ਸੀ। ਮੈਂ ਉਸ ਦੇ ਕੂਹਣੀ ਮਾਰੀ ਤੇ ਧੀਮੀ ਸੁਰ ਵਿੱਚ ਕਿਹਾ, ਇਹ ਬਾਬਾ ਅੱਧਾ ਸੱਚ ਬੋਲਦਾ ਤੇ ਅੱਧਾ ਝੂਠ ਬੋਲ ਰਿਹਾ। ਉਸ ਮਿੱਤਰ ਨੇ ਮੇਰੇ ਵੱਲ ਟੇਢੀਆਂ ਅੱਖਾਂ ਨਾਲ ਦੇਖਿਆ, ਪਰ ਬੋਲਿਆ ਕੁਝ ਨਾ। ਮੈਂ ਕੁਝ ਚਿਰ ਬਾਅਦ ਫਿਰ ਕਿਹਾ, ਮੈਨੂੰ ਤਾਂ ਇਹ ਬਾਬਾ ਸਰਕਾਰ ਦਾ ਏਜੰਟ ਵੀ ਲੱਗਦਾ। ਤੇ ਫਿਰ ਸਾਰੀ ਸੰਗਤ ਲੰਗਰ ਛਕਣ ਲਈ ਉੱਠ ਪਈ। ਲੰਗਰ ਛਕਦਾ ਛਕਦਾ ਉਹ ਮਿੱਤਰ ਮੇਰੇ ਕੋਲ ਆਇਆ, ਜਿਹੜਾ ਉਦੋਂ ਚੁੱਪ ਰਿਹਾ ਸੀ। ਮੈਨੂੰ ਕਹਿਣ ਲੱਗਾ, ਓਏ ਵੱਡਿਆ ਨਾਟਕਕਾਰਾ, ਤੂੰ ਉਦੋਂ ਕੀ ਬੋਲਦਾ ਸੀ ਕਿ ਬਾਬਾ ਅੱਧਾ ਸੱਚ ਬੋਲਦਾ, ਅੱਧਾ ਝੂਠ ਬੋਲਦਾ? ਇਹ ਅੱਧਾ ਸੱਚ ਅੱਧਾ ਝੂਠ ਕਿਵੇਂ ਸੀ? ਮੈਂ ਉਸ ਨੂੰ ਕਿਹਾ, ਇਹ ਅੱਧਾ ਸੱਚ ਇਸ ਕਰਕੇ ਹੈ ਕਿ ਮਾਂ-ਬਾਪ ਦੀ ਸੇਵਾ ਸਤਿਕਾਰ ਸਾਨੂੰ ਕਰਨਾ ਹੀ ਚਾਹੀਦਾ, ਪਰ ਇਹ ਗੱਲ ਪੂਰੀ ਸੱਚ ਨਹੀਂ। ਉਸਨੇ ਫਿਰ ਦੁਬਾਰਾ ਸਵਾਲ ਕੀਤਾ, ਫਿਰ ਅੱਧਾ ਝੂਠ ਕਿਵੇਂ ਹੈ? ਮੈਂ ਕਿਹਾ, ਕੀ ਸਿਰਫ ਆਪਣੇ ਮਾਂ-ਬਾਪ ਦੀ ਹੀ ਸੇਵਾ ਕਰਨੀ ਚਾਹੀਦੀ ਹੈ? ਕੀ ਦੂਸਰੇ ਬਜ਼ੁਰਗ ਸੇਵਾ ਦੇ ਤੇ ਸਤਿਕਾਰ ਦੇ ਪਾਤਰ ਨਹੀਂ? ਫਰਜ਼ ਕਰੋ ਮੇਰੇ ਮਾਂ-ਬਾਪ ਦੀ ਮੌਤ ਹੋ ਗਈ ਤਾਂ ਮੈਨੂੰ ਪੱਲਾ ਝਾੜ ਦੇਣਾ ਚਾਹੀਦਾ ਕਿ ਮੇਰੀ ਤਾਂ ਸੇਵਾ ਹੋ ਗਈ, ਮੈਂ ਤਾਂ ਫਰੀ ਹੋ ਗਿਆ ਹਾਂ। ਕੀ ਦੂਸਰੇ ਬਜ਼ੁਰਗਾਂ ਪ੍ਰਤੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ? ਬਾਬੇ ਦਾ ਪ੍ਰਵਚਨ ਵਿਅਕਤੀ ਨੂੰ ਖੁਦ ਗਰਜ ਬਣਾਉਂਦਾ ਹੈ ਕਿ ਤੈਨੂੰ ਮਾਂ-ਬਾਪ ਨੇ ਜਨਮ ਦਿੱਤਾ, ਪਾਲਿਆ, ਕੰਮ ਧੰਦੇ ਤੇ ਯੋਗ ਬਣਾਇਆ ਹੈ, ਇਸ ਲਈ ਤੂੰ ਉਹਨਾਂ ਦੀ ਸੇਵਾ ਕਰ। ਇਸ ਦਾ ਭਾਵ ਹੈ ਕਿ ਜਿਸ ਨੇ ਇਹ ਸਾਰਾ ਕੁਝ ਨਹੀਂ ਕੀਤਾ, ਉਸ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ। ਉੱਥੇ ਵਿਆਹੁਤਾ ਔਰਤਾਂ ਬੈਠੀਆਂ ਸਨ।
ਹੁਣ ਉਹ ਘਰ ਜਾ ਕੇ ਆਪਣੇ ਆਦਮੀਆਂ ਨੂੰ ਕਹਿਣਗੀਆਂ ਕਿ ਤੂੰ ਕਰ ਆਪਣੇ ਮਾਂ-ਬਾਪ ਦੀ ਸੇਵਾ, ਮੈਂ ਕਿਉਂ ਕਰਾਂ? ਇਹ ਤੇਰੇ ਮਾਂ-ਬਾਪ ਹਨ, ਤੂੰ ਸੇਵਾ ਕਰਦਾ ਫਿਰ। ਮੇਰਾ ਤਾਂ ਸੱਸ ਸਹੁਰਾ ਹੈ, ਮੇਰਾ ਮਾਂ-ਬਾਪ ਤਾਂ ਮੇਰੇ ਪੇਕੀ ਹੈ, ਮੈਂ ਤਾਂ ਉੱਥੇ ਜਾ ਕੇ ਸੇਵਾ ਕਰੂੰ। ਉੱਥੇ ਸੰਗਤ ਵਿੱਚ ਬੇਟੀਆਂ ਵੀ ਬੈਠੀਆਂ ਹਨ ਜਿਨ੍ਹਾਂ ਨੇ ਕੱਲ੍ਹ ਨੂੰ ਸਹੁਰੇ ਜਾਣਾ ਹੈ। ਕੀ ਬਾਬਾ ਉਹਨਾਂ ਦੇ ਮਨਾਂ ਵਿੱਚ ਬੁਰਾਈ ਨਹੀਂ ਸੀ ਪੈਦਾ ਕਰ ਰਿਹਾ? ਨਾਲੇ ਜਿਨ੍ਹਾਂ ਦੇ ਘਰ ਕੋਈ ਬੱਚਾ ਹੀ ਪੈਦਾ ਨਹੀਂ ਹੋਇਆ, ਉਹਨਾਂ ਦੀ ਸੇਵਾ ਕੌਣ ਕਰੂ? ਇਸ ਕਰਕੇ ਬਾਬੇ ਦੀ ਗੱਲ ਅੱਧੀ ਝੂਠੀ ਵੀ ਹੈ। ਮੇਰੇ ਮਿੱਤਰ ਨੇ ਫਿਰ ਸਵਾਲ ਦਾਗ ਦਿੱਤਾ, ਫਿਰ ਬਾਬਾ ਸਰਕਾਰ ਦਾ ਏਜੰਟ ਕਿਵੇਂ ਹੋਇਆ? ਮੈਂ ਕਿਹਾ, ਬਈ ਮਾਂ-ਬਾਪ ਦੀ ਸੇਵਾ ਸੰਭਾਲ ਉਸ ਦੇ ਬੱਚੇ ਹੀ ਕਿਉਂ ਕਰਨ, ਸਰਕਾਰ ਕਿਉਂ ਨਾ ਕਰੇ? ਕੀ ਬਜ਼ੁਰਗ ਮਾਂ-ਬਾਪ ਇਸ ਦੇਸ਼ ਦੇ ਨਾਗਰਿਕ ਨਹੀਂ? ਕੀ ਉਹਨਾਂ ਨੇ ਤਮਾਮ ਉਮਰ ਇਸ ਦੇਸ਼ ਦੇ ਵਿਕਾਸ ਵਿੱਚ ਯੋਗਦਾਨ ਨਹੀਂ ਪਾਇਆ? ਜੇ ਉਹਨਾਂ ਨੇ ਖੇਤਾਂ ਵਿੱਚ ਕੰਮ ਕੀਤਾ ਤਾਂ ਦੇਸ਼ ਲਈ ਅੰਨ ਪੈਦਾ ਕੀਤਾ, ਜੇ ਪਸ਼ੂ ਪਾਲੇ ਤਾਂ ਦੇਸ਼ ਲਈ ਦੁੱਧ ਪੈਦਾ ਕੀਤਾ, ਜੇ ਭਵਨ ਉਸਾਰੀ ਕੀਤੀ ਜਾਂ ਕਿਸੇ ਫੈਕਟਰੀ ਵਿੱਚ ਮਜ਼ਦੂਰੀ ਕੀਤੀ ਤਾਂ ਦੇਸ਼ ਦੇ ਵਿਕਾਸ ਵਿੱਚ ਯੋਗਦਾਨ ਪਾ ਕੇ ਦੇਸ਼ ਦੀ ਸੇਵਾ ਕੀਤੀ। ਜੇ ਉਹਨਾਂ ਨੇ ਸਫ਼ਰ ਕੀਤਾ ਤਾਂ ਸਰਕਾਰ ਨੂੰ ਟੈਕਸ ਦਿੱਤਾ, ਰੋਟੀ ਖਾਧੀ ਤਾਂ ਟੈਕਸ ਦਿੱਤਾ, ਕੱਪੜਾ ਖਰੀਦਿਆ ਤਾਂ ਟੈਕਸ ਦਿੱਤਾ, ਦਵਾਈ ਖਰੀਦੀ ਤਾਂ ਟੈਕਸ ਦਿੱਤਾ। ਆਪਣੇ ਜੀਵਨ ਲਈ ਸੂਈ ਤੋਂ ਲੈ ਕੇ ਹਰ ਵੱਡੀ ਚੀਜ਼, ਛੋਟੀ ਵੱਡੀ ਚੀਜ਼ ਦੀ ਖਰੀਦ ਲਈ ਸਰਕਾਰ ਨੂੰ ਉਹਨਾਂ ਟੈਕਸ ਦਿੱਤਾ। ਜਿਨ੍ਹਾਂ ਬਜ਼ੁਰਗਾਂ ਨੇ ਸਾਰੀ ਜ਼ਿੰਦਗੀ ਟੈਕਸ ਦਿੱਤਾ ਹੋਵੇ, ਦੇਸ਼ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਪਾਇਆ ਹੋਵੇ, ਤਾਂ ਫਿਰ ਬੁਢਾਪੇ ਵਿੱਚ ਉਹਨਾਂ ਨੂੰ ਉਹਨਾਂ ਦੇ ਬੱਚੇ ਹੀ ਕਿਉਂ ਸੰਭਾਲਣ? ਸਰਕਾਰ ਕਿਉਂ ਨਾ ਸੰਭਾਲੇ? ਇਹ ਬਜ਼ੁਰਗਾਂ ਨੂੰ 250-250 ਰੁਪਏ ਜੋ ਪੈਨਸ਼ਨ ਦਿੰਦੀ ਹੈ, ਹੁਣ 1500 ਕਰ ਦਿੱਤੀ ਹੈ। ਕੀ ਇਹ ਦੇਸ਼ ਦੇ ਬਜ਼ੁਰਗਾਂ ਦਾ ਅਪਮਾਨ ਨਹੀਂ? ਇਹ 250-250 ਵੀ 6-6 ਮਹੀਨੇ ਮਿਲਦੇ ਹੀ ਨਹੀਂ। ਪਿੰਡ ਦੇ ਗੁਰਦੁਆਰੇ ਤੋਂ ਜਦੋਂ ਵੀ ਕੋਈ ਅਨਾਉਂਸਮੈਂਟ ਹੁੰਦੀ ਹੈ ਤਾਂ ਪਿੰਡ ਦੇ ਸਾਰੇ ਬਜ਼ੁਰਗ ਆਪਣੇ ਕੰਨ ਖੜ੍ਹੇ ਕਰ ਲੈਂਦੇ ਹਨ। ਆਪਣੇ ਬੱਚਿਆਂ ਨੂੰ ਪੁੱਛਦੇ ਹਨ, ਸੁਣੋ ਨਿਆਣਿਓ, ਕਿਤੇ ਸਾਡੀ ਪੈਨਸ਼ਨ ਦੀ ਲੌਸਮੈਂਟ ਤਾਂ ਨਹੀਂ ਹੁੰਦੀ? ਕਈ ਵਾਰ ਬਜ਼ੁਰਗ ਮੈਨੂੰ ਪੁੱਛਦੇ ਹਨ, ਮਾਸਟਰਾ, ਸਰਕਾਰ ਸਾਡੀ ਪੈਨਸ਼ਨ ਭੇਜਣ ਲਈ 6-6 ਮਹੀਨੇ ਕਿਉਂ ਲਾਉਂਦੀ ਆ, ਹਰ ਮਹੀਨੇ ਕਿਉਂ ਨਹੀਂ ਭੇਜਦੀ? ਮੈਂ ਉਹਨਾਂ ਬਜ਼ੁਰਗਾਂ ਨੂੰ ਉਲਟ ਪੁੱਛਦਾ, ਬਜ਼ੁਰਗੋ, ਕੀ ਤੁਹਾਨੂੰ ਨਹੀਂ ਪਤਾ ਕਿ ਸਰਕਾਰ ਤੁਹਾਡੇ ਲਈ 6-6 ਮਹੀਨੇ ਪੈਨਸ਼ਨ ਕਿਉਂ ਨਹੀਂ ਭੇਜਦੀ? ਉਹ ਕਹਿੰਦੇ ਹਨ ਕਿ ਨਹੀਂ, ਸਾਨੂੰ ਨਹੀਂ ਪਤਾ ਪੁੱਤ। ਮੈਂ ਉਹਨਾਂ ਨੂੰ ਦੱਸਦਾ, ਬਜ਼ੁਰਗੋ, ਕਿ ਸਰਕਾਰ ਤੁਹਾਡੇ ਲਈ ਪੈਨਸ਼ਨ ਇਸ ਕਰਕੇ ਨਹੀਂ ਭੇਜਦੀ, ਸਰਕਾਰ ਸੋਚਦੀ ਆ ਕਿ 6 ਮਹੀਨਿਆਂ ਵਿੱਚ ਕੁਝ ਤਾਂ ਬੁੜੇ ਬੁੜੀਆਂ ਮਰਨਗੇ ਹੀ, ਉਹ 250-250 ਰੁਪਈਆ ਵੀ ਸਾਨੂੰ ਬਚ ਜਾਊ। ਸਰਕਾਰ ਤੁਹਾਨੂੰ ਜਿਉਂਦਿਆਂ ਥੋੜ੍ਹਾ ਵੇਖਣਾ ਚਾਹੁੰਦੀ ਆ। ਮੇਰੀ ਗੱਲ ਸੁਣ ਕੇ ਕਈ ਨਿਰਾਸ਼ਤਾ ਵਿੱਚ ਕਹਿੰਦੇ ਹਨ, ਪੁੱਤ, ਸਰਕਾਰ ਨੇ ਸਾਡੇ ਬਾਰੇ ਕਿੱਥੇ ਕੁਝ ਸੋਚਣਾ। ਮੈਂ ਕਹਿੰਦਾ, ਸਰਕਾਰ ਸੋਚਦੀ ਹੈ ਜੇ ਤੁਸੀਂ ਕੁਝ ਕਰੋ।
ਉਹ ਪੁੱਛਦੇ ਹਨ, ਅਸੀਂ ਕੀ ਕਰ ਸਕਦੇ ਹਾਂ ਭਲਾ? ਮੈਂ ਕਹਿੰਦਾ ਹਾਂ, ਤੁਸੀਂ ਆਪਣੇ ਬੱਚਿਆਂ ਨਾਲ ਹਰ ਰੋਜ਼ ਲੜਦੇ ਹੋ ਕਿ ਅਸੀਂ ਤੁਹਾਨੂੰ ਜੰਮਿਆ, ਪਾਲਿਆ, ਪੜ੍ਹਾਇਆ, ਲਿਖਾਇਆ, ਫਿਰ ਤੁਹਾਨੂੰ ਝੁਲਸਿਆ, ਭਾਵ ਵਿਆਹਿਆ। ਹੁਣ ਤੁਸੀਂ ਸਾਨੂੰ ਪੁੱਛਦੇ ਨਹੀਂ। ਜਿੰਨਾ ਜ਼ੋਰ ਤੁਸੀਂ ਆਪਣੇ ਬੱਚਿਆਂ ਨਾਲ ਲੜਨ ਲਈ ਲਾਉਂਦੇ ਹੋ, ਉਨਾ ਜ਼ੋਰ ਸਰਕਾਰ ਨਾਲ ਲੜਨ ਲਈ ਲਾ ਕੇ ਦੇਖੋ। ਮੈਂ ਬੁੱਢੀਆਂ ਬੀਬੀਆਂ ਨੂੰ ਅਕਸਰ ਕਹਿੰਦਾ ਹਾਂ ਕਿ ਤੁਸੀਂ ਤਾਂ ਕੀਰਨੇ ਵੀ ਵਧੀਆ ਪਾ ਲੈਂਦੀਆਂ ਹੋ, ਪਿੱਟ ਸਿਆਪਾ ਵੀ ਵਧੀਆ ਕਰ ਲੈਂਦੀਆਂ ਹੋ। ਇਸ ਕਲਾ ਦਾ ਜੌਹਰ ਦਿਖਾਓ ਸਰਕਾਰ ਨੂੰ, ਫਿਰ ਦੇਖੋ ਰਿਜ਼ਲਟ। ਮੈਂ ਆਪਣੇ ਮਿੱਤਰ ਨੂੰ ਕਿਹਾ ਕਿ ਸਰਕਾਰ ਨੇ ਹੀ ਇਹਨਾਂ ਬਾਬਿਆਂ ਨੂੰ ਹੱਲਾਸ਼ੇਰੀ ਦਿੱਤੀ ਹੋਈ ਆ ਕਿ ਜਾਓ, ਲੋਕਾਂ ਨੂੰ ਜਾ ਕੇ ਕਹੀ ਜਾਵੋ ਕਿ ਆਪਣੇ ਮਾਂ-ਬਾਪ ਦੀ ਸੇਵਾ ਕਰੋ, ਆਪਣੇ ਮਾਂ-ਬਾਪ ਦੀ ਸੇਵਾ ਕਰੋ, ਸਾਡੇ ਵੱਲ ਕਿਸੇ ਦਾ ਧਿਆਨ ਆਉਣ ਹੀ ਨਾ ਦਿਓ। ਇਸ ਤਰ੍ਹਾਂ ਇਹ ਬਾਬੇ ਸਰਕਾਰਾਂ ਦੇ ਏਜੰਟ ਨਹੀਂ ਤਾਂ ਹੋਰ ਕੀ ਨੇ? ਅਸੀਂ ਕਦੋਂ ਤੱਕ ਸਤਸੰਗਾਂ ਦੇ ਨਾਂ ਤੇ ਇਹਨਾਂ ਬਾਬਿਆਂ ਦੀਆਂ ਬੇਥਵੀਆਂ ਅਤੇ ਅੰਧ ਵਿਸ਼ਵਾਸੀ ਗੱਲਾਂ ਦੇ ਝੂਠੇ ਪ੍ਰਵਚਨ ਸੁਣਦੇ ਰਹਾਂਗੇ? ਧੰਨਵਾਦ।